ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਦੋਵੇਂ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਤੋਕੜ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਗਈ ਤੇ ਜ਼ਿਲ੍ਹਾ ਆਪਣਾ ਬਰਨਾਲਾ ਗਾ।
ਹੂੰ। ਤੇ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣਾ ਵੀਰੇ ਤਪਾ ਸ਼ਹਿਰ ਆਪਾਂ ਨੂੰ ਹੈ ਚਾਰ ਕਿਲੋਮੀਟਰ ਆ ਤੇ ਸੁਖਪੁਰਾ ਵੀ ਆਪਾਂ ਨੂੰ ਚਾਰ ਕਿਲੋਮੀਟਰ ਪੈਂਦਾ।
ਹੂੰ। ਠੀਕ ਆ।
ਪੱਖੋ ਕੈਂਚੀਆਂ ਆਪਾਂ ਨੂੰ ਅੱਠ ਕਿਲੋਮੀਟਰ ਪੈਂਦੀਆਂ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ ਬਾਈ, ਨੋਟ ਕਰ ਲਿਓ।
ਹਾਂਜੀ।
ਤੇ ਦਵਿੰਦਰ, ਫਿਰ ਪਹਿਲੇ ਨੰਬਰ ਵਾਲੀ ਤਾਜੀ ਸੂਈ ਤੋਂ ਸ਼ੁਰੂ ਕਰਦੇ।
ਹਾਂਜੀ ਵੀਰੇ, ਇਹ ਤਾਜੀ ਸੂਈ ਹੋਈ ਬੈੜ ਹੈਗੀ।
ਕਿਹੜਾ ਸੂਆ ਸੂਈ ਹੈ?
ਸੂਆ ਵੀਰੇ ਦੂਸਰਾ ਹੈਗੀ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਦਵਿੰਦਰ ਸੂਈ ਨੂੰ?
ਸੂਈ ਨੂੰ ਵੀਰੇ ਆਹ ਸੱਤ ਤਰੀਕ ਨੂੰ ਇਹਨੂੰ ਇੱਕ ਮਹੀਨਾ ਹੋ ਗਿਆ ਸੀ, ਮਤਲਬ ਕਿ ਐਂ ਸਮਝ ਲਓ ਅੱਜ ਸੋਲਾਂ ਤਰੀਕ ਆ।
ਅੱਜ ਸੋਲਾਂ ਤਰੀਕ ਆ।
ਹਾਂ, ਸਵਾ ਮਹੀਨਾ ਹੋ ਗਿਆ ਬਾਈ, ਇੱਕ ਮਹੀਨਾ ਦਸ ਗਿਆਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਹੂੰ।
ਹਾਂ, ਮਗਰ ਬੱਚੀ ਹੈਗੀ।
ਅੱਜ ਸਤਾਰਾਂ ਤਰੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਪਰ ਇਸ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਿਆਂ ਵੀ ਆਪਾਂ ਬੱਚੀ ਇਹ ਦੇਣੀ ਨਹੀਂ ਹੈਗੀ ਬਾਈ ਨਾਲ।
ਹੂੰ। ਠੀਕ ਹੈ।
ਹਾਂ, ਆਪਾਂ ਕੱਲੀ ਗਾਂ ਦਾ ਹੀ ਸੌਦਾ ਕਰਾਂਗੇ, ਕੱਲੀ ਗਾਂ ਦਾ ਹੀ ਮੁੱਲ ਕਰਾਂਗੇ ਆਪਾਂ।
ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ।
ਵੀ ਬੱਚਾ ਛੱਡ ਕੇ।
ਹਾਂ, ਬੱਚਾ ਛੱਡ ਕੇ ਵੀਰੇ।
ਠੀਕ ਆ।
ਹਾਂ, ਪਹਿਲਾਂ ਦੱਸ ਦਈਏ ਆਪਾਂ।
ਤੇ ਦਵਿੰਦਰ, ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਵੀਰੇ ਇਸ ਵਕਤ ਚੌਦਾਂ ਕਿਲੋ ਤਿਆਰ ਹੈ ਇਹਦੇ ਥੱਲੇ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਦੋ ਟਾਈਮ ਜਾਂ ਤਿੰਨ ਟਾਈਮ ਦੋਨਾਂ ਦੀ ਤਸੱਲੀ ਕਰਨੀ ਚਾਹੁੰਦਾ?
ਬਾਈ ਦੋ ਟਾਈਮ ਦੀ ਬਜਾਏ ਆਪਦਾ ਚਾਰ ਟਾਈਮ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ।
ਦੋਵਾਂ ਦੀ?
ਦੋਨਾਂ ਦੀ ਦੋਨਾਂ ਦੀ ਬਾਈ, ਖਰੀਆਂ ਗਾਈਆਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ। ਹੂੰ। ਤੇ ਲੇਵਾ ਚੈੱਕ ਕਰਾਉਣੇ ਆ ਬਾਈ, ਲੇਵੇ ਦੀ ਫੀਟਿੰਗ ਦੇਖੋ ਦਵਿੰਦਰ, ਥਣ ਨਹੀਂ ਮਿਲਦਾ ਇਹ ਜਿਹਾ ਨਾ।
ਹਾਂ ਲਓ ਬਾਈ, ਬੜਾ ਬਾਕਮਾਲ ਥਣ ਲੱਗਿਆ ਹੋਇਆ ਹੈਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਜਿਵੇਂ ਮਰਜੀ।
ਹੂੰ, ਸਹੀ ਗੱਲ ਆ। ਥਣਾਂ ਦਾ ਜਿਹੜਾ ਗੈਪ ਆ ਨਾ ਬੜਾ ਚੰਗਾ ਆ ਗਿਆ। ਬਾਕੀ ਲੈ ਮੂਹਰੋਂ ਦੇਖੋ, ਬਹੁਤ ਸੋਹਣਾ ਥਣ।
ਹਾਂ ਆ ਬਾਈ, ਇਹ ਮਾੜੀ ਸਾਂਖ ਜੀ ਆ, ਪਰ ਉਹ ਚੱਲਦੀ ਚੁਲਦੀ ਕੋਈ ਇਹਦਾ ਦਿੱਕਤ ਕੋਈ ਨਹੀਂ।
ਹੂੰ, ਕਿਉਂਕਿ ਇਹ ਤਾਂ ਨਾਰਮਲ ਆ ਨਾ।
ਹਾਂ, ਦਿੱਕਤ ਕੋਈ ਨਹੀਂ ਇਹਦੀ।
ਸਹੀ ਗੱਲ ਆ। ਬਾਕੀ ਥਣ ਦੇਖੋ ਬੜੇ ਕਮਾਲ ਦੇ ਆ ਗਏ। ਖੋਲੋ ਦਵਿੰਦਰ, ਤੋੜ ਦਿਓ ਬਾਈ।
ਹਾਂਜੀ
ਤੇ ਚੋਣ ਚਵਾ ਕਿਵੇਂ ਦਾ ਦਵਿੰਦਰ?
ਬਾਈ, ਜਮਾ ਇੱਕ ਨੰਬਰ।
ਠੀਕ ਆ।
ਹਾਂ, ਕੋਈ ਦਿੱਕਤ ਨਹੀਂ, ਬਹਿ ਜਾ ਉੱਠ ਜਾ ਵਾਲਾ ਕੰਮ ਹੀ ਹੈ ਬਸ।
ਬਾਈ ਕਹਿੰਦਾ ਬਾਈ ਬਹਿ ਜਾ ਉੱਠੇ ਵਾਲਾ ਕੰਮ ਹੀ ਆ, ਚੋਣ ਚਵਾ ਇੱਕ ਨੰਬਰ ਆ।
ਹਾਂ, ਆ ਜਾ ਪੁੱਤ।
ਬਾਕੀ ਕੁਆਲਿਟੀ ਦੇਖੋ ਯਾਰ, ਨਿਰੀ ਕੁਆਲਿਟੀ ਆ ਵੈੜ ਚ ਕਿ ਨਹੀਂ ਬਾਈ?
ਹਾਂਜੀ ਵੀਰੇ, ਫੇਸ ਫੂਸ ਦੇਖੋ। ਹਾਂ, ਬਹੁਤ ਸੋਹਣੀ ਹੈ ਬੱਚੀ।
ਹੂੰ, ਫੇਸ ਵਗੈਰਾ, ਰੰਗ ਰੂਪ, ਕੁਆਲਿਟੀ, ਸਮੀ ਪਲੀ ਵੱਸੀ ਆ।
ਆ ਜਾ ਪੁੱਤ। ਹਾਂਜੀ ਵੀਰੇ, ਪਲੀ ਹੋਈ ਹੈ ਕਿ ਬੱਚੀ, ਕੋਈ ਐ ਨਹੀਂ ਹੈਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਹੂੰ, ਸਹੀ ਗੱਲ ਆ। ਬਾਕੀ ਥਣ ਨਹੀਂ ਮਿਲਦਾ, ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ।
ਹਾਂਜੀ ਹਾਂਜੀ,
ਤੇ ਬਾਕੀ ਦਵਿੰਦਰ ਹੋਰ ਗੱਲ ਆ ਬਾਈ, ਸੋਹਣੇ ਢਾਂਚੇ ਚ ਆ ਜਾਂਦੀ ਆ।
ਪੂਰੀ ਬਾਈ, ਪੂਰਾ ਸੋਹਣਾ ਸਮੀ ਪਲੀ ਬਹਿੜ ਹੈਗੀ,
ਹੂੰ। ਤੇ ਜੇ ਕੱਦ ਦੀ ਗੱਲ ਕਰੀਏ ਬਾਈ, ਕੋਈ ਬਾਹਲੀ ਵੱਡੀ ਵੀ ਨਹੀਂ ਤੇ ਬਾਹਲੀ ਛੋਟੀ।
ਬਾਹਲੀ ਛੋਟੀ ਵੀ ਨਹੀਂ। ਹਾਂ ਬਾਈ, ਛੋਟੀਆਂ ਚ ਨਹੀਂ ਆਉਂਦੀ ਹੈਗੀ ਬਹਿੜ, ਦਰਮਿਆਨਾ ਸਾਈਜ਼ ਹੈਗਾ।
ਹੂੰ, ਸਹੀ ਗੱਲ ਆ। ਹੂੰ, ਦਰਮਿਆਨਾ ਸਾਈਜ਼ ਹੈਗਾ, ਮੰਨ ਕੇ ਚਲੋ ਬਹੁਤ ਸੋਹਣਾ ਕੱਦ ਆ ਗਿਆ ਫਿਰ।
ਹਾਂਜੀ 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 ਵੀਰੇ, ਹਾਂਜੀ।
ਹੂੰ। ਤੇ ਦਵਿੰਦਰ ਇਹਦਾ ਮੁੱਲ ਬਾਈ ਕੀ ਰਹੂ?
ਬਹੁਤ ਮੁੱਲ ਵੀਰੇ ਬਸ ਆਪਣਾ ਦੇਣ ਲੈਣ ਹੀ ਹੋਊਗਾ, ਕੋਈ ਬਾਹਲਾ ਵਾਧੇ ਘਾਟੇ ਵਾਲਾ ਕੰਮ ਨਹੀਂ ਹੋਣਾ ਹੈਗਾ।
ਹੂੰ ਠੀਕ ਆ।
ਅ ਕੋਈ ਪੰਜਾਹ ਨਹੀਂ ਇਹਦਾ, ਕੋਈ ਮਤਲਬ ਪਚਵੰਜਾ ਨਹੀਂ ਹੈਗਾ, ਬਸ ਬਿਆਲੀ ਹਜ਼ਾਰ ਦੀ ਆਪਾਂ ਵੈਟ ਦੇਣੀ ਹੈ।
ਹੂੰ ਟੋਟਲੀ ਚੱਕੋ ਬਾਈ, ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ, ਬਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਬੈੜ ਦੇ ਦਿਆਂਗੇ।
ਹਾਂ, ਛੋਟ ਛੱਪਾ ਹਾਂਜੀ ਦੇ ਦਾਂਗੇ ਵੀਰੇ,
ਬਾਕੀ ਥੋੜਾ ਘਣਾ ਮਾਨ ਤਾਨ ਹੋ ਜੂ।
ਕੋਈ ਗੱਲ ਨਹੀਂ ਵੀਰੇ, ਬਾਹਲਾ ਨਹੀਂ, ਮਤਲਬ ਆਏ ਗਏ ਤਾਂ ਆਪਾਂ ਮਾਣ ਤਾਣ ਕਰਾਂਗੇ।
ਹੂੰ ਵੀ ਜ਼ਰੂਰ ਹੋ ਜੂਗਾ।
ਹਾਂ ਜ਼ਰੂਰ ਹੋ ਜੂ, ਕੋਈ ਗੱਲ ਨਹੀਂ।
ਠੀਕ ਹੈ ਬਾਈ ਦਵਿੰਦਰ,
ਚਲੋ ਆਊ ਬੰਦਾ ਚੱਲ ਕੇ,
ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ, ਨਿਆਣਾ ਨੂਣਾ ਲਾਉਣਾ ਜੇ ਇੰਨੀ ਕੁ ਠੰਡੀ ਸੀ ਲੈ।
ਲੋੜ ਹੀ ਨਹੀਂ ਬਾਈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਲਓ ਹਾਂ, ਜਿਵੇਂ ਮਰਜ਼ੀ
ਕਿਆ ਬਾਤ ਹੈ ਯਾਰ, ਲੈ ਬੱਚਾ ਵੀ ਨਹੀਂ ਛੱਡਿਆ ਬਾਈ ਕਰਮ ਵਾਲੀ ਥੱਲੇ।
ਲਓ
ਠੰਡੀ ਠੰਡੀ ਦੇਖੋ ਯਾਰ, ਮੌਜ ਨਾ ਖੜੀ ਆ ਨਾ।
ਬਾਈ, ਕੋਈ ਦਿੱਕਤ ਹੀ ਨਹੀਂ।
ਬਾਕੀ ਚੋਣ ਜਵਾਬ ਬਾਈ ਮੈਂ ਕਹਿਣਾ ਜਿੰਨਾ ਚੰਗਾ ਥਾਣਾ ਉਨਾ ਹੀ ਚੰਗਾ ਚੋਣ ਜਵਾਬ ਲੱਗਿਆ ਵਾ।
ਹਾਂਜੀ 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 ਵੀਰੇ, ਲਓ
ਲੈ ਮੋਟੀ ਮੋਟੀ ਚਵਾਈ ਆ ਕਰਮ ਵਾਲੀ ਦੀ।
ਲਓ।
ਸਹੀ ਗੱਲ ਆ। ਲੈ ਬਾਈ ਠੰਡੀ ਠੰਡੀ ਦੇਖੋ, ਇੱਕ ਨੰਬਰ ਆ ਹਨਾ, ਐ ਨਹੀਂ ਹੈਗਾ ਵੀ ਲੱਤ ਸਾਈਡ ਕਰੋ।
ਹਾਂ, ਨਿਆਣਾ ਪਾਓ ਬਾਈ ਚਾਹੇ ਨਾ ਪਾਓ, ਕੋਈ ਦਿੱਕਤ ਨਹੀਂ, ਵੈਸੇ ਆਪਾਂ ਪਾਇਆ ਨਹੀਂ ਹੈਗਾ।
ਹੂੰ ਠੀਕ ਹੈ ਬਾਈ।
ਹਾਂ, ਦੋਨਾਂ ਗਾਈਆਂ ਦੀ ਨਿਆਣੇ ਪਾਉਣ ਦੀ ਲੋੜ ਨਹੀਂ ਬਾਈ।
ਹੂੰ ਬਾਕੀ ਲੈ ਚੈੱਕ ਕਰੋ ਬਾਈ, ਕੁਆਲਿਟੀ ਬਹੁਤ ਚੰਗੀ ਹੈਗੀ।
ਹਾਂ, ਫਿਕਸ ਹਵਾਨੇ ਦੀ ਆ ਬਾਈ ਇਹ।
ਸਹੀ ਗੱਲ ਆ, ਬਹੁਤ ਸਾਫ ਸੁਥਰੇ ਲੇਵੇ ਚ ਆ ਗਈ।
ਹਾਂ
ਮੁੱਲ ਵੀ ਬਾਈ ਨੇ ਬਸ ਲੈਣ ਦੇਣੀ ਕਰਿਆ ਬਾਈ।
ਹਾਂਜੀ ਹਾਂਜੀ ਵੀਰੇ, ਬਸ ਬਿਆਲੀ ਹਜ਼ਾਰ ਦੀ ਆਪਾਂ ਬੈਠ ਦੇ ਦਾਂਗੇ।
ਤੇ ਅੱਗੇ ਦਵਿੰਦਰ ਦੋ ਨੰਬਰ ਤੇ ਫੁੱਲ ਵੱਡੀ ਆ ਗਈ ਹੈ ਨਾ।
ਹਾਂਜੀ ਵੀਰੇ, ਫੁੱਲ ਵੱਡੀ ਆ, ਮਤਲਬ ਫਾਰਮ ਦੀ ਵੱਛੀ ਹੈ।
ਹੂੰ
ਤੇ ਇਹ ਮਤਲਬ ਇਹਦੇ ਥੱਲੇ ਵੀਰੇ ਪੰਦਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ।
ਠੀਕ ਆ।
ਹਾਂ, ਸੂਈ ਨੂੰ ਵੀਰੇ ਨੂੰ ਢਾਈ ਮਹੀਨੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦਵਿੰਦਰ? ਊਂ ਠੰਡੀ ਆ।
ਠੰਡੀ ਵੀਰੇ ਜਮਾ ਬਰਫ ਆ ਗਈ, ਲੋ ਜਿਵੇਂ ਮਰਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਕਿਆ ਬਾਤ।
ਪਰ
ਜੇ ਹੁਣ ਗੱਲ ਕਰੀਏ ਤੇ ਕੱਦ ਬੈੱਡ ਦੀ ਦਵਿੰਦਰ, ਮੈਂ ਕਹਿਣਾ ਕਹਿਣ ਦੀ ਲੋੜ ਨਹੀਂ।
ਕੱਦ ਆ ਬਾਈ, ਤੁਸੀਂ ਐ ਸਮਝ ਲਓ ਮੇਰਾ ਛੇ ਫੁੱਟ ਕੱਦ ਆ ਤੇ ਮੇਰੇ ਇਹ ਬਰਾਬਰ ਆ ਸੁੱਖ ਨਾਲ।
ਹੂੰ ਸਹੀ ਗੱਲ ਆ, ਤੇਰੇ ਬਰੋਬਰ ਆ ਨਾ।
ਹਾਂ, ਅੱਛਾ ਇੱਕ ਗੱਲ ਹੋਰ ਦੱਸਦਾ ਬਾਈ, ਜੀ ਤੋਂ ਬੰਦੇ ਤੋਂ ਇਹ ਬੱਚੀ ਆਈ ਹੈਗੀ, ਇਹ ਢਾਈ ਤੋਂ ਤਿੰਨ ਮਹੀਨੇ ਦੀ ਚੈੱਕ ਕਰਾ ਕੇ ਵਾਪਸੀ ਹੈ ਇਹਦੀ।
ਹੂੰ ਠੀਕ ਆ।
ਹਾਂ, ਅੱਸੀ ਹਜ਼ਾਰ ਦੀ ਵਾਪਸੀ ਹੈ ਬਾਈ ਇਹਦੀ।
ਠੀਕ ਆ ਬਾਈ।
ਹਾਂ ਵੀ ਜੇਕਰ ਚੈੱਕ ਕਰਾ ਕੇ ਬੰਦਾ ਆਪਾਂ ਨੂੰ ਹੈ ਵਾਪਸ, ਕਈ ਵਾਰੀ ਬੰਦੇ ਨੂੰ ਹੁੰਦਾ ਹਨਾ ਵੇਚਣੀ ਆਪਾਂ ਚੈੱਕ ਕਰਾ ਕੇ, ਅੱਸੀ ਹਜ਼ਾਰ ਦੀ ਆਪਾਂ ਵਾਪਸ ਕਰ ਲਾਂਗੇ ਬਾਈ ਇਹ।
ਹੂੰ ਜਦੋਂ ਗੱਭਣ ਢਾਈ ਤਿੰਨ ਮਹੀਨੇ ਚੈੱਕ ਹੋ ਗਈ।
ਹਾਂ, ਚੈੱਕ ਪਾਸ ਹੋ ਗਈ ਜਦੋਂ।
ਠੀਕ ਆ ਬਾਈ।
ਹਾਂ, ਦੁੱਧ ਭਾਵੇਂ ਹੋਵੇ ਨਾ ਹੋਵੇ।
ਠੀਕ ਆ।
ਹਾਂ, ਦੁੱਧ ਤਾਂ ਵੈਸੇ ਭੱਜਦੀ ਨਹੀਂ ਹੈਗੀ ਕਿਉਂਕਿ ਸਿਆਲ ਆ ਮੂਹਰੇ ਬਾਈ।
ਹੂੰ ਬਾਕੀ ਕੁਆਲਿਟੀ ਦੇਖੋ ਯਾਰ, ਲੇਵਾ ਦੇਖੋ, ਫਿਕਸ ਆਰਡਰ ਆ ਗਿਆ ਦਵਿੰਦਰ, ਬੜਾ ਸੋਹਣਾ ਆਰਡਰ ਆ ਨਾ।
ਹਾਂਜੀ, ਬਾਹਲਾ ਸੋਹਣਾ ਬਾਈ, ਬਾਹਲਾ ਚੰਗਾ ਹੈਡਰ ਬਾਈ।
ਹੂੰ ਬਾਕੀ ਨਾ ਯਾਰ ਜਿਵੇਂ ਥਣ ਲੱਗਿਆ ਵਾ ਬਾਈ, ਥਣ ਦੇਖੋ ਯਾਰ, ਬੜਾ ਸੋਹਣਾ ਥਣ ਲੱਗਿਆ ਵਾ, ਸਫਾਈ ਵਾਲਾ ਥਣ ਆ ਪੂਰਾ।
ਲਓ ਹਾਂ ਵੀਰੇ, ਸਫਾਈ ਵਾਲਾ ਥਣ ਵੀਰੇ।
ਤੇ ਖੋਲੀ ਦਵਿੰਦਰ ਨੂੰ ਦਿਖਾਈ ਆਪਾਂ ਫੇਸ ਫੂਸ ਕਰਮ ਵਾਲੀ ਦਾ।
ਹਾਂਜੀ ਵੀਰੇ।
ਅਸਲ ਵਿੱਚ ਨਾ ਬਾਈ ਜੇ ਗੱਲ ਕਰੀਏ ਇਹਦੀ ਕੁਆਲਿਟੀ ਬੋਲਦੀ ਆ ਮੂੰਹੋਂ।
ਹਾਂ ਵੀਰੇ, ਫੁੱਲ ਬਰੀਡ ਹੈ ਇਹ ਬੱਚੀ।
ਹੂੰ ਲਿੱਸੀ ਲਾਮੀ ਨਹੀਂ, ਲੰਮੀ ਲੰਮੀ ਪਈ ਆ ਕੱਲੀ।
ਹਾਂ ਬਾਈ, ਫੁੱਲ ਪਲੀ ਹੋਈ ਆ।
ਹੂੰ ਸਹੀ ਗੱਲ ਆ। ਤੇ ਬਾਕੀ ਫੇਸ ਦਿਖਾਵਾਂਗੇ ਦਵਿੰਦਰ, ਲਿਆ ਇਹਨੂੰ।
ਆ ਜਾ।
ਮੈਂ ਕਹਿਣਾ ਯਾਰ ਦੋ ਘੜੀਆਂ ਆਏ ਆ ਵੀ ਦੇਖੀ ਚੱਲ ਹਨਾ।
ਹਾਂ ਬਾਈ, ਦੇਖੀ ਚੱਲੋ, ਦੇਖੋ ਕਿੰਨੀ ਸੋਹਣੀ ਬੱਚੀ ਹੈਗੀ।
ਸਹੀ ਗੱਲ ਆ, ਲੈ ਫੇਸ ਦੇਖ।
ਹਾਂ ਸੁੱਖ ਨਾਲ।
ਹੂੰ ਬੜਾ ਸੋਹਣਾ ਆ ਗਿਆ, ਗੁਲਾਬੀ ਆ ਗਈ ਦੀ ਬੂਥ ਕਰਮ ਵਾਲੀ ਦੀ।
ਹਾਂ, ਅੰਗ ਉਂਗ ਬਾਹਲਾ ਸੋਹਣਾ ਬੱਚੀ ਦਾ ਬਾਈ।
ਸਹੀ ਗੱਲ ਆ, ਕੁਆਲਿਟੀ ਕੁਆਲਿਟੀ ਦੇਖੋ, ਰੰਗ ਰੂਪ
ਹਾਂ ਆ ਜਾ ਪੁੱਤ। ਚਾਲ ਬੱਚੀ ਦੀ ਬਾਈ, ਰੰਗ ਬੰਨ ਬਾਹਲਾ ਚੰਗਾ ਸੁੱਖ ਨਾਲ।
ਮੈਂ ਕਹਿਣਾ ਕਿਆ ਬਾਤ ਆ ਬਾਈ, ਸਹੀ ਗੱਲ ਆ, ਰੰਗ ਢੰਗ ਬੋਲਦਾ ਬੱਸੀ ਦੇ।
ਹਾਂ ਵੀਰੇ, ਅਸਲ ਵਿੱਚ ਬਰੀਡ ਆ ਬਾਈ, ਬਰੀਡ ਨੇ ਤਾਂ ਹੈ ਦੱਸਣਾ ਹੀ ਹਨਾ।
ਸਹੀ ਗੱਲ ਆ। ਹੂੰ ਥੋੜਾ ਡਰਦੀ ਆ ਹਨਾ।
ਹਾਂ ਵੀਰੇ, ਅਸਲ ਵਿੱਚ ਖੁੱਲੀ ਸੀ ਉੱਥੇ ਤਾਂ ਕਰਕੇ।
ਠੀਕ ਆ ਬਾਈ, ਤਲੇਰੇ ਦਾ ਵੀ ਕਰਦੀ ਹੋਊ ਕੁਛ ਹਨਾ।
ਕਰਦੀ ਆ ਬਾਈ, ਕਰਦੀ ਆ।
ਸਹੀ ਗੱਲ ਆ।
ਲਓ
ਬਾਕੀ ਲੈ ਬਾਈ ਰੰਗ ਢੰਗ ਚੈੱਕ ਕਰੋ ਯਾਰ ਬੱਸੀ ਦੀ। ਵੱਡੀ ਬੁੱਢੀ ਤਾਂ ਮੈਂ ਕਹਿਣਾ ਬਈ ਐ ਲਾ ਲਓ ਵੀ ਇੱਕ ਤਰ੍ਹਾਂ ਦਾ ਨਾ, ਐ ਮੰਨ ਲਓ ਵੀ ਜੇ ਮੈਂ ਇੱਕ ਤਰ੍ਹਾਂ ਦੀ ਰੇਲ ਗੱਡੀ ਦਾ ਡੱਬਾ ਹੀ ਆ ਕਿ ਨਹੀਂ?
ਯਾਰ ਬਾਈ ਛੋਟੀ ਮੰਨ ਕੇ ਤਾਂ ਕੋਈ ਆ ਵੀ ਨਾ। ਹਾਂ ਹਾਂਜੀ ਹਾਂਜੀ ਵੀਰੇ, ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਮਤਲਬ ਕਿ ਇਹ ਪਿਕਅਪ 'ਚ ਜਾਊਗੀ।
ਸਹੀ ਗੱਲ ਆ। ਹੂੰ ਜਾਊਗੀ, ਸਹੀ ਗੱਲ ਆ ਨਾ, ਵੀ ਛੋਟੀ ਜਿਹੀ ਨਹੀਂ ਹੈਗੀ ਬਾਈ, ਜਾਊਗੀ ਪਿਕਅਪ ਚ, ਕਿਉਂਕਿ ਐ ਲਾ ਲਓ ਵੀ ਲੰਮੀ ਵਾਲੀ ਹੈ, ਵੇਲ ਵਾਲੀ ਹੈ ਨਾ।
ਹਾਂ, ਛੋਟੀ ਨਹੀਂ ਹੈਗੀ ਬਾਈ, ਹਾਥੀ ਉੱਥੀ 'ਚ ਨਹੀਂ ਚੜਦੀ ਇਹ। ਲੰਮੀ ਉੱਚੀ ਬਾਈ, ਕਿਸੇ ਗੱਲੋਂ ਤਥ ਹੀ ਨਹੀਂ ਹੈਗੀ ਗਾਂ 'ਚ ਹੈ।
ਹੂੰ ਸਹੀ ਗੱਲ ਆ, ਤਥਾ ਹੀ ਨਹੀਂ ਹੈਗੀ।
ਹਾਂਜੀ ਹਾਂਜੀ ਵੀਰੇ,
ਤੇ ਦਵਿੰਦਰ ਧਾਰਾਂ ਇਹਦੀਆਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਦੇ ਆ ਬਾਈ, ਧਾਰਾਂ ਮਾਰਾਂਗੇ।
ਠੀਕ ਹੈ ਬਾਈ, ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਹੀ ਮਾਰ ਦਿਆਂਗੇ। ਬਾਕੀ ਨਾ ਜੇ ਗੱਲ ਕਰੀਏ ਬਾਈ, ਹੁਣ ਤੁਸੀਂ ਦੇਖ ਹੀ ਲਈ ਠੰਡੀ ਕਿੰਨੀ ਆ, ਵੀ ਮੌਜ ਨਾਲ ਤੁਰੀ ਆਈ ਆ, ਮੌਜ ਨਾਲ ਗਈ ਆ,
ਹਾਂ, ਅੱਛਾ ਨਿਆਣਾ ਪਾਉਣ ਦੀ ਇਹਨੂੰ ਵੀ ਨਹੀਂ ਲੋੜ ਬਾਈ। ਲਓ ਹਾਂ
ਵੀ ਜਿਵੇਂ ਮਰਜ਼ੀ ਬਹਿ ਜਾਓ। ਲੈ ਯਾਰ ਹਜੇ ਤਾਂ ਪਸਮਾ ਵੀ ਨਹੀਂ ਕਰਾਇਆ ਬਾਈ ਨੇ, ਸਿੱਧਾ ਬਹਿ ਗਿਆ।
ਲਓ ਬਾਈ, ਉਂਗਲ ਵਰਗੀ ਧਾਰ ਪੈਂਦੀ।
ਲੈ ਦਵਿੰਦਰ ਮੈਂ ਕਹਿਣਾ ਬਾਈ ਚਵਾਈ ਬੋਲਦੀ ਆ, ਕਿਆ ਬਾਤ।
ਹਾਂ ਵੀਰੇ, ਲਓ
ਲੈ ਜਮਾ ਇੱਕ ਨੰਬਰ ਚਵਾਈ ਆ, ਸਹੀ ਗੱਲ ਆ ਬਾਈ, ਓਕੇ ਆ ਦਵਿੰਦਰ।
ਲਓ ਜੀ ਬਾਈ, ਕੋਈ ਦਿੱਕਤ ਹੀ ਨਹੀਂ।
ਹੂੰ ਤੇ ਹੁਣ ਇਹਦਾ ਮੁੱਲ ਵੀ ਦੱਸ ਦੇ ਫਿਰ।
ਹਾਂ, ਇਹਦਾ ਮੁੱਲ ਬਾਈ ਬਸ ਬੱਚੀਆਂ ਵਾਲਾ ਹੀ ਆ।
ਹੂੰ
ਹਾਂ, ਕੋਈ ਇਹਦਾ ਪੰਜਾਹ ਨਹੀਂ, ਪਚਵੰਜਾ ਨਹੀਂ ਇਹਦਾ ਵੀ, ਇਹ ਬਸ ਪੰਤਾਲੀ ਹਜ਼ਾਰ ਦੀ ਬੈਠ ਦੇਣੀ ਆ।
ਹੂੰ ਪੰਜਾਹ ਨਹੀਂ, ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਦੀ ਚੱਕੋ ਬਾਈ, ਤੋਹਫਾ ਹੀ ਆ ਇੱਕ ਤਰ੍ਹਾਂ ਦਾ, ਫੁੱਲ ਵੱਡੀ ਆ, ਪੰਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ।
ਹਾਂ, ਬਸ ਪੰਤਾਲੀ ਹਜ਼ਾਰ ਦੀ ਬਾਈ। ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਜੇ
ਸੀਲ ਸੀਲ ਠੰਡੀ ਦੀ, ਕੋਈ ਭੂਰ ਸ਼ਰਲੇ ਦੀ, ਕੋਈ ਥਣ ਘੱਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਬੰਦਾ ਆਪਣੇ ਕਿੱਲੇ ਤੇ ਬਣ ਜੇ।
ਹੂੰ ਹੂੰ ਠੀਕ ਆ, ਠੀਕ ਆ ਬਾਈ।
ਹਾਂ,
ਲੈ ਬਾਈ ਸਾਈਜ਼ ਸੂਜ਼ ਚੈੱਕ ਕਰੋ ਥਣਾਂ ਦਾ, ਇੱਕ ਨੰਬਰ ਆ ਗਿਆ। ਤੇ
ਬਾਕੀ ਦੁੱਧ ਆ ਬਾਈ ਉਹ ਸੇਵਾ ਦਾ ਅਗਲੇ ਦਾ। ਹਾਂ, ਚਲੋ ਬਾਕੀ ਆਪਣੇ ਘਰੋਂ ਚੋ ਕੇ ਲੈ ਕੇ ਜਾਵੇ, ਅੱਗੇ ਅਗਲੇ ਦੀ ਸੇਵਾ ਵੀਰੇ, ਇਹਨੂੰ ਵਧਾ ਵੀ ਸਕਦਾ, ਘਟਾ ਵੀ ਸਕਦਾ ਹੈਗਾ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ। ਹੂੰ
ਹਾਂਜੀ ਹਾਂਜੀ ਵੀਰੇ, ਦੋਨੋਂ ਬੈੜਾਂ ਖਰੀਆਂ ਨੇ ਸੁੱਖ ਨਾਲ, ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਠੀਕ ਆ, ਠੀਕ ਆ ਬਾਈ।
ਹਾਂ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।